DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਲਗਾਤਾਰ ਡੈਮਾਂ ਦੇ ਵਿੱਚੋਂ ਪਾਣੀ ਜਿਹੜਾ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਦਰਿਆਵਾਂ ਤੋਂ ਪਾਣੀ ਹੁੰਦਾ ਹੋਇਆ ਨਦੀਆਂ ਦੇ ਚੋਆਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਲਗਾਤਾਰ ਵੱਧਦਾ ਜਾ ਰਿਹਾ। ਤਾਂ ਲਗਾਤਾਰ DainikSavera ਦੇ ਰਾਹੀਂ ਤੁਹਾਡੇ ਨਾਲ ਹਰ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਫਿਰ ਦੁਆਬੇ ਦੀ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਤਾਂ ਵੱਖ-ਵੱਖ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਦਿਖਾ ਰਹੇ ਹਾਂ। ਔਰ ਇਸ ਵੇਲੇ ਅਸੀਂ ਜ਼ਿਲ੍ਹਾ Hoshiarpur ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿੰਡਾਂ ਦੇ ਵਿੱਚ ਗੋਡੇ-ਗੋਡੇ ਪਾਣੀ ਹੈ ਉਹ ਜਿਹੜਾ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਜ਼ਿਲ੍ਹਾ Hoshiarpur ਦੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ। ਛੱਲਾਂ ਮਾਰਦਾ ਹੋਇਆ ਪਾਣੀ ਜਿਹੜਾ ਕਿ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਦੋ ਤੋਂ ਤਿੰਨ ਚੋਅ ਨੇ ਜਿਹੜੇ ਇਸ ਲਾ- ਇਹਨਾਂ ਦੇ ਲਾਗੇ ਪੈਂਦੇ ਨੇ, ਜਿਨ੍ਹਾਂ ਦੀ ਮਾਰ ਹੈ ਪਿੰਡਾਂ ਨੂੰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਔਰ ਦਰਜਨਾਂ ਹੀ ਪਿੰਡ ਜਿਹੜੇ ਨੇ ਉਹ ਇਸ ਚੋਅ ਦੀ ਲਪੇਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਾਂ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਇਸ ਵੇਲੇ ਪਿੰਡ ਵਾਸੀ ਕਿਹੋ ਜਿਹੇ ਹਾਲਾਤ ਦੇ ਵਿੱਚ ਹੋਣਗੇ, ਪਰ ਜੇ ਉਹ ਬੰਦਾ ਇੱਥੇ ਖੜਾ ਉਹੀ ਮਹਿਸੂਸ ਕਰ ਸਕਦਾ ਹੈ ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵਿੱਚ ਵ- ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਛੱਲਾਂ ਮਾਰਦਾ ਹੋਇਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਘਰਾਂ ਦੇ ਅੰਦਰ ਜਾ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਨੁਕਸਾਨ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜ਼ਿਲ੍ਹਾ Hoshiarpur ਦੇ ਇਹ ਪਿੰਡਾਂ ਦੀਆਂ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਘਰਾਂ ਦੇ ਅੰਦਰ ਗੋਡੇ-ਗੋਡੇ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਸਮਾਨ ਹੈ ਜਿਹੜਾ ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੋ ਇੱਥੇ ਦੇਖਣ ਨੂੰ ਮਿਲ ਰਹੇ ਨੇ। ਬਾਈ ਜੀ, ਸਵੇਰੇ ਕਿੰਨੇ ਕੁ ਵਜੇ ਪਾਣੀ ਹੈ ਜਿਹੜਾ ਕਿ ਉਹ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਸੀ?
ਚਾਰ ਕੁ ਵਜੇ।
ਚਾਰ ਕੁ ਵਜੇ।
ਹਾਂਜੀ।
ਕੱਲ ਤੱਕ ਦੇ ਹਾਲਾਤ ਠੀਕ ਸੀਗੇ ਬਿਲਕੁਲ?
ਹਾਂਜੀ।
ਅੱਜ ਅਚਾਨਕ ਹੀ ਪਾਣੀ ਵੱਧ ਗਿਆ?
ਹਾਂਜੀ।
ਪਤਾ ਸੀਗਾ ਯਕਦਮ ਪਾਣੀ ਆ ਜਾਊਗਾ?
ਨਹੀਂ।
ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੱਲੋਂ ਅਲਰਟ ਨਹੀਂ ਜਾਰੀ ਕੀਤਾ ਗਿਆ?
ਹਜੇ ਕੁਛ ਨਹੀਂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ? ਤਾਂ ਬਿਲਕੁਲ ਛੋਟਾ ਜਿਹੇ ਬੱਚੇ ਨੂੰ ਗੋਦ ਦੇ ਵਿੱਚ ਬਿਠਾ ਕੇ ਫੀਡ ਦਿੱਤੀ ਜਾ ਰਹੀ ਹੈ ਔਰ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਲਾਂਕਿ ਸਮਾਨ ਸਮੇਟਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਫਿਰ ਵੀ ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਹੋਇਆ ਹੈ ਕਿ ਸਾਰੇ ਘਰ ਦੇ ਵਿੱਚ ਪਾਣੀ ਹੀ ਪਾਣੀ ਹੈ ਉਹ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਨੇ ਇੱਥੇ ਉਹ ਖਰਾਬ ਹੁੰਦੇ ਹੋਏ ਨ- ਨਜ਼ਰ ਆ ਰਹੇ ਨੇ। ਤਾਂ ਕਿੰਨਾ ਕੁ ਇਹ ਹਰ ਹਰ ਵਾਰ ਤੁਹਾਨੂੰ ਮਾਰ ਪੈਂਦੀ ਹੈ? ਤੇਈ ਦੇ ਵਿੱਚ ਕਿੰਨੀ ਕੁ ਮਾਰ ਪਈ ਸੀ ਜੀ?
ਤੇਈ ਦੇ ਵਿੱਚ ਵੀ ਪਈ ਆ।
ਤੇਈ ਦੇ ਵਿੱਚ
ਤੇਈ ਦੇ, ਹਾਂਜੀ, ਉਸ ਵੇਲੇ ਵੀ ਬਹੁਤ ਨੁਕਸਾਨ ਹੋਇਆ, ਬਿਸਤਰੇ ਬੁਸਤਰੇ ਕਾਫੀ ਭਿੱਜੇ ਆ ਸਾਰਾ।
ਕਿੰਨੇ ਕੁ ਚੋਅ ਤੁਹਾਡੇ ਇੱਧਰ ਪੈਂਦੇ ਆ ਤੁਹਾਡੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ?
ਕਿੰਨੇ ਪੈਂਦੇ?
ਦੋ ਤਿੰਨ ਤੱਕ ਹੈਗੇ।
ਦੋ ਤਿੰਨ ਚੋਅ ਪੈਂਦੇ ਆ।
ਹਾਂਜੀ ਹਾਂਜੀ।
ਤਾਂ ਹਰ ਵਾਰ ਇੰਨੀ ਹੀ ਮਾਰ ਮਾਰਦੇ ਆ ਚੋਅ?
ਨਹੀਂ, ਹਾਂਜੀ, ਆਹ ਤਾਂ ਤਿੰਨ ਵਾਰੀ ਹੋ ਗਿਆ, ਆਈ ਆਈ ਮਹੀਨੇ 'ਚ ਤਿੰਨ ਚਾਰ ਵਾਰੀ ਹੋ ਗਿਆ ਇਹ ਪਾਣੀ।
ਹੁਣ ਤੁਹਾਨੂੰ ਸਮਾਨ ਸਮੇਟਣ ਦਾ ਵੀ ਮੌਕਾ ਨਹੀਂ ਮਿਲਿਆ?
ਮਿਲਿਆ ਨਹੀਂ, ਹੈ ਹੀ ਨਹੀਂ, ਖਾਲੀ ਹੈ ਬੇਟਾ। ਅੱਧੇ ਅੱਧੇ ਰੱਖੇ ਹੋਆ ਪੇਟੀਆਂ ਪੋਟੀਆਂ ਤੇ ਇੱਧਰ ਵੀ ਦੇਖ ਲਓ ਫੜ ਕੇ ਸਾਰੇ ਕਮਰਿਆਂ
ਸਾਰੇ ਪਿੰਡਾਂ ਦਾ ਹੀ ਹਾਲਾਤ ਹੈ, ਜਿੰਨੇ ਪਿੰਡ ਦੇ ਘਰ ਨੇ।
ਹੋਰ ਹੈ ਤੇ ਕਾਫੀ।
ਅੱਛਾ, ਹਾਲਾਂਕਿ ਬੰਨ ਤੁਸੀਂ ਲਗਾਏ ਗਏ ਆ, ਇਹ ਬੰਨ ਤੋਂ ਪਾਰ ਹੋ ਕੇ ਪਾਣੀ ਅੰਦਰ ਆਇਆ?
ਹਾਂਜੀ ਹਾਂਜੀ।
ਅੱਛਾ, ਪਾਣੀ ਇੰਨਾ ਜ਼ਿਆਦਾ ਵੱਧ ਗਿਆ ਸੀ, ਜਿਹੜੇ ਬੰਨ ਬਣਾਏ ਗਏ ਸੀ ਉਹ ਉਹ ਵੀ ਬੰਨ ਪਾਰ ਕਰਕੇ ਆ ਗਿਆ ਪਾਣੀ।
ਹਾਂਜੀ, ਸਾਰੇ ਪਾ ਲਏ। ਬੈੱਡ ਤਾਂ ਸਾਡੇ ਪਾਣੀ 'ਚ ਤਰਦੇ ਆ।
ਤਾਂ ਬਿਲਕੁਲ ਇੱਧਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖੋ ਕਿਸ ਤਰ੍ਹਾਂ ਦੇ ਘਰਾਂ ਦੇ ਹਾਲਾਤ ਨੇ ਜੋ ਬਣਦੇ ਹੋਏ ਨਜ਼ਰ ਆ ਰਹੇ। ਹਾਲਾਂਕਿ ਪਾਣੀ ਰੋਕਣ ਤੋਂ ਤਿੰਨ ਤਿੰਨ ਫੁੱਟ ਜਿਹੜੀਆਂ ਕੰਧਾਂ ਨੇ ਦਰਵਾਜ਼ਿਆਂ ਦੇ ਵਿੱਚ ਕੀਤੀਆਂ ਗਈਆਂ ਨੇ ਤਾਂ ਜੋ ਪਾਣੀ ਹੈ ਜਿਹੜਾ ਕਮਰਿਆਂ ਦੇ ਵਿੱਚ ਨਾ ਵੜੇ, ਪਰ ਉਸ ਦੇ ਬਾਵਜੂਦ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਦਾ ਸਮਾਨ ਹੈ ਜਿਹੜਾ ਕਿ ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਿਹਾ। ਤਾਂ ਲਗਾਤਾਰ punjab ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਹੋਏ ਹੋਏ ਨੇ। ਤਾਂ ਇੱਧਰ ਦੀਆਂ ਦੂਜੇ ਕਮਰੇ ਦੇ ਵਿੱਚ ਤਸਵੀਰਾਂ ਸਾਂਝੀਆਂ ਕਰਾਂਗੇ। ਬਾਈ ਜੀ, ਬੈੱਡ ਪਾਣੀ 'ਚ ਤੈਰਨ ਲੱਗ ਗਿਆ ਫਿਰ?
ਹੋਰ ਤੁਹਾਡੇ ਸਾਹਮਣੇ ਹੀ ਦੇਖ ਲਓ, ਮਤਲਬ ਕਿ ਕੀ ਹਾਲਾਤ ਹੋਏ ਉਹ ਮਾੜੇ, ਇੰਨੇ ਹਾਲਾਤ ਹੋਏ ਆ। ਹਾਂਜੀ, ਤੁਸੀਂ ਦੇਖੋ ਮਤਲਬ ਕਿ ਜਦੋਂ ਪਿਛਲੀ ਬਰਸਾਤ ਹੋਈ ਹੈ ਨਾ, ਉਦੋਂ ਵੀ ਇਹ ਪਿੰਡ ਹਕੂਮਤਪੁਰ ਦਾ ਇਹੀ ਹਾਲ ਹੋਇਆ ਸੀਗਾ। ਤੇ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਆ ਇਹਨਾਂ ਵਿਚਾਰਿਆਂ ਦਾ। ਇਹਨਾਂ ਦਾ ਬਹੁਤ ਔਖਾ ਹੈ, ਬਹੁਤ ਘਰ ਜਿਹੜੇ ਡੁੱਬ ਚੁੱਕੇ ਆ ਇਸ ਪਾਣੀ ਦੇ ਨਾਲ।
ਹੂੰ ਮੌਕਾ ਨਹੀਂ ਮਿਲਿਆ ਸਮਾਨ ਸਮੇਟਣ ਦਾ?
ਪਤਾ ਨਹੀਂ ਲੱਗਦਾ ਕਿ ਪਾਣੀ ਕਿੱਥੋਂ ਆ ਰਿਹਾ, ਕੁਝ ਪਤਾ ਨਹੀਂ ਲੱਗ ਰਿਹਾ। ਮੈਂ ਕਿਹਾ ਜੀ ਮਿੰਟ ਵੀ ਨਹੀਂ ਪਤਾ ਲੱਗਾ ਪਾਣੀ ਕਿੱਧਰੋਂ ਆ ਵੱਜਾ।
ਹੂੰ
ਮਤਲਬ ਕਿ ਜਦੋਂ ਉੱਠੇ ਆ, ਮਤਲਬ ਕਿ ਸੁ- ਸੁੱਤੇ ਪਏ ਸੀ, ਇਹਨਾਂ ਨੂੰ ਇਹ ਕਹਿੰਦੇ ਸਾਨੂੰ ਉਦੋਂ ਪਤਾ ਲੱਗਾ ਸਾਡੇ ਅੰਦਰ ਪਾਣੀ ਆ ਵੜਿਆ ਵਾ।
ਹੂੰ ਤੜਕੇ ਹੀ ਪਾਣੀ ਆ ਗਿਆ।
ਤੜਕੇ ਪਾਣੀ ਆ ਗਿਆ, ਯਕਦਮ ਹੀ ਆ ਗਿਆ।
ਸਾਰੇ ਪਿੰਡ ਦੇ ਇਹੀ ਹਾਲਾਤ ਨੇ?
ਨਹੀਂ, ਅੱਧੀ ਨਾਲੋਂ ਜ਼ਿਆਦਾ ਆਬਾਦੀ ਜਿਹੜੀ ਮਤਲਬ ਕਿ ਪਾਣੀ ਦੀ ਮਾਰ ਹੇਠ ਆ ਗਈ ਆ।
ਪਾਣੀ ਦੀ ਮਾਰ ਹੇਠ ਆ ਗਈ ਹੈ।
ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੈੱਡ ਜਿਹੜੇ ਨੇ ਉਹ ਪਾਣੀ ਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ ਔਰ ਫਰਿੱਜ ਹੈ ਤੁਸੀਂ ਦੇਖ ਸਕਦੇ ਹੋ ਅੱਧੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੋਈ ਹੈ। ਤਾਂ ਲੋਕਾਂ ਦੇ ਕਾਫੀ ਜ਼ਿਆਦਾ ਸਮਾਨ ਦਾ ਜਿਹੜਾ ਨੁਕਸਾਨ ਹੈ ਉਹ ਦੇਖਣ ਨੂੰ ਮਿਲ ਰਿਹਾ। ਇੱਕ ਪਾਸੇ ਤਾਂ ਦਰਿਆਵਾਂ ਦੇ ਪਾਣੀ ਦੀ ਮਾਰ ਹੈ ਉਹ ਝੱਲਣੀ ਪੈ ਰਹੀ ਹੈ ਲੋਕਾਂ ਨੂੰ, ਔਰ ਦੂਜੇ ਪਾਸੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਘਰਾਂ ਦੇ ਵਿੱਚ ਪਾਣੀ ਜੋ ਵੜਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਲੋਕਾਂ ਨੂੰ ਸਮਾਨ ਵੀ ਸਮੇਟਣ ਦਾ ਜਿਹੜਾ ਮੌਕਾ ਹੈ ਉਹ ਨਹੀਂ ਮਿਲਿਆ। ਤਾਂ ਕਿਹਾ ਜਾ ਰਿਹਾ ਸਵੇਰੇ ਸੁੱਤੇ ਪਏ ਸੀ ਔਰ ਸਵੇਰੇ ਤੜਕਸਾਰ ਹੀ ਚਾਰ ਵਜੇ ਪਾਣੀ ਹੈ ਜਿਹੜਾ ਕਿ ਉਹ ਪਿੰਡ ਦੇ ਵਿੱਚ ਅਚਾਨਕ ਵਧਣਾ ਸ਼ੁਰੂ ਹੋ ਗਿਆ ਔਰ ਲਗਾਤਾਰ ਪਾਣੀ ਜਿਹੜਾ ਕਿ ਉਹ ਵਧਦਾ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Hoshiarpur. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਲਗਾਤਾਰ ਡੈਮਾਂ ਦੇ ਵਿੱਚੋਂ ਪਾਣੀ ਜਿਹੜਾ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਦਰਿਆਵਾਂ ਤੋਂ ਪਾਣੀ ਹੁੰਦਾ ਹੋਇਆ ਨਦੀਆਂ ਦੇ ਚੋਆਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ। ਤਾਂ ਲਗਾਤਾਰ DainikSavera ਦੇ ਰਾਹੀਂ ਤੁਹਾਡੇ ਨਾਲ ਹਰ ਇੱਕ ਤਸਵੀਰ ਸਾਂਝੀ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਫਿਰ ਦੁਆਬੇ ਦੀ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਤਾਂ ਵੱਖ-ਵੱਖ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਦਿਖਾ ਰਹੇ ਹਾਂ। ਔਰ ਇਸ ਵੇਲੇ ਅਸੀਂ ਜ਼ਿਲ੍ਹਾ Hoshiarpur ਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿੰਡਾਂ ਦੇ ਵਿੱਚ ਗੋਡੇ-ਗੋਡੇ ਪਾਣੀ ਹੈ ਉਹ ਜਿਹੜਾ ਵੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਜ਼ਿਲ੍ਹਾ Hoshiarpur ਦੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਛੱਲਾਂ ਮਾਰਦਾ ਹੋਇਆ ਪਾਣੀ ਜਿਹੜਾ ਕਿ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਦੋ ਤੋਂ ਤਿੰਨ ਚੋਅ ਨੇ ਜਿਹੜੇ ਇਸ ਲਾ- ਇਹਨਾਂ ਦੇ ਲਾਗੇ ਪੈਂਦੇ ਨੇ, ਜਿਨ੍ਹਾਂ ਦੀ ਮਾਰ ਹੈ ਪਿੰਡਾਂ ਨੂੰ ਪੈਂਦੀ ਹੋਈ ਨਜ਼ਰ ਆ ਰਹੀ ਹੈ ਔਰ ਦਰਜਨਾਂ ਹੀ ਪਿੰਡ ਜਿਹੜੇ ਨੇ ਉਹ ਇਸ ਚੋਅ ਦੀ ਲਪੇਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਾਂ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਲਾਂਕਿ ਤਸਵੀਰਾਂ ਦੇ ਵਿੱਚ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਇਸ ਵੇਲੇ ਪਿੰਡ ਵਾਸੀ ਕਿਹੋ ਜਿਹੇ ਹਾਲਾਤ ਦੇ ਵਿੱਚ ਹੋਣਗੇ, ਪਰ ਜੇ ਉਹ ਬੰਦਾ ਇੱਥੇ ਖੜਾ ਉਹੀ ਮਹਿਸੂਸ ਕਰ ਸਕਦਾ ਹੈ ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਜਿਹੜਾ ਕਿ ਉਹ ਪਿੰਡਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ, ਤਾਂ ਛੱਲਾਂ ਮਾਰਦਾ ਹੋਇਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਘਰਾਂ ਦੇ ਅੰਦਰ ਜਾ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਨੁਕਸਾਨ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜ਼ਿਲ੍ਹਾ Hoshiarpur ਦੇ ਇਹ ਪਿੰਡਾਂ ਦੀਆਂ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਘਰਾਂ ਦੇ ਅੰਦਰ ਗੋਡੇ-ਗੋਡੇ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਸਮਾਨ ਹੈ ਜਿਹੜਾ ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੋ ਇੱਥੇ ਦੇਖਣ ਨੂੰ ਮਿਲ ਰਹੇ ਨੇ। ਬਾਈ ਜੀ, ਸਵੇਰੇ ਕਿੰਨੇ ਕੁ ਵਜੇ ਪਾਣੀ ਹੈ ਜਿਹੜਾ ਕਿ ਉਹ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਸੀ?
ਚਾਰ ਕੁ ਵਜੇ।
ਚਾਰ ਕੁ ਵਜੇ।
ਹਾਂਜੀ।
ਕੱਲ ਤੱਕ ਦੇ ਹਾਲਾਤ ਠੀਕ ਸੀਗੇ ਬਿਲਕੁਲ?
ਹਾਂਜੀ।
ਅੱਜ ਅਚਾਨਕ ਹੀ ਪਾਣੀ ਵੱਧ ਗਿਆ?
ਹਾਂਜੀ।
ਪਤਾ ਸੀਗਾ ਯਕਦਮ ਪਾਣੀ ਆ ਜਾਊਗਾ?
ਨਹੀਂ।
ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੱਲੋਂ ਅਲਰਟ ਨਹੀਂ ਜਾਰੀ ਕੀਤਾ ਗਿਆ?
ਹਜੇ ਕੁਛ ਨਹੀਂ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ? ਤਾਂ ਬਿਲਕੁਲ ਛੋਟਾ ਜਿਹੇ ਬੱਚੇ ਨੂੰ ਗੋਦ ਦੇ ਵਿੱਚ ਬਿਠਾ ਕੇ ਫੀਡ ਦਿੱਤੀ ਜਾ ਰਹੀ ਹੈ ਔਰ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਲਾਂਕਿ ਸਮਾਨ ਸਮੇਟਣ ਦੀ ਕੋਸ਼ਿਸ਼ ਉਹ ਕੀਤੀ ਜਾ ਰਹੀ ਹੈ, ਪਰ ਫਿਰ ਵੀ ਪਾਣੀ ਇੰਨਾ ਜ਼ਿਆਦਾ ਵੱਧ ਚੁੱਕਿਆ ਹੋਇਆ ਹੈ ਕਿ ਸਾਰਾ ਘਰ ਦੇ ਵਿੱਚ ਪਾਣੀ ਹੀ ਪਾਣੀ ਹੈ ਉਹ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਾਲਾਤ ਜਿਹੜੇ ਨੇ ਇੱਥੇ ਉਹ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿੰਨਾ ਕੁ ਇਹ ਹਰ ਹਰ ਵਾਰ ਤੁਹਾਨੂੰ ਮਾਰ ਪੈਂਦੀ ਹੈ? ਤੇਈ ਦੇ ਵਿੱਚ ਕਿੰਨੀ ਕੁ ਮਾਰ ਪਈ ਸੀ ਜੀ?
ਤੇਈ ਦੇ ਵਿੱਚ ਵੀ ਪਈ ਆ।
ਤੇਈ ਦੇ ਵਿੱਚ ਵੀ ਪਈ ਸੀ।
ਤੇਈ ਦੇ, ਹਾਂਜੀ, ਉਸ ਵੇਲੇ ਵੀ ਬਹੁਤ ਨੁਕਸਾਨ ਹੋਇਆ, ਬਿਸਤਰੇ ਬੁਸਤਰੇ ਕਾਫੀ ਭਿੱਜੇ ਆ ਸਾਰਾ।
ਕਿੰਨੇ ਕੁ ਚੋਅ ਤੁਹਾਡੇ ਇੱਧਰ ਪੈਂਦੇ ਆ ਤੁਹਾਡੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ?
ਕਿੰਨੇ ਪੈਂਦੇ? ਦੋ ਤਿੰਨ ਤੱਕ ਹੈਗੇ, ਹਾਂਜੀ ਹਾਂਜੀ।
ਦੋ ਤਿੰਨ ਚੋਅ ਪੈਂਦੇ ਆ। ਤਾਂ ਹਰ ਵਾਰ ਇੰਨੀ ਹੀ ਮਾਰ ਮਾਰਦੇ ਆ ਚੋਅ?
ਨਹੀਂ, ਹਾਂਜੀ, ਆਹ ਤਾਂ ਤਿੰਨ ਵਾਰੀ ਹੋ ਗਿਆ, ਆਈ ਆਈ ਮਹੀਨੇ 'ਚ ਤਿੰਨ ਚਾਰ ਵਾਰੀ ਹੋ ਗਿਆ ਇਹ ਪਾਣੀ।
ਹੁਣ ਤੁਹਾਨੂੰ ਸਮਾਨ ਸਮੇਟਣ ਦਾ ਵੀ ਮੌਕਾ ਨਹੀਂ ਮਿਲਿਆ?
ਮਿਲਿਆ ਨਹੀਂ, ਹੈ ਹੀ ਨਹੀਂ, ਖਾਲੀ ਹੈ ਬੇਟਾ। ਅੱਧੇ ਅੱਧੇ ਰੱਖੇ ਹੋਆ ਪੇਟੀਆਂ ਪੂਟੀਆਂ ਤੇ ਇੱਧਰ ਵੀ ਦੇਖ ਲਓ ਫੜ ਕੇ ਸਾਰੇ ਕਮਰੇ।
ਸਾਰੇ ਪਿੰਡਾਂ ਦੇ ਹੀ ਹਾਲਾਤ ਹੈ ਜਿੰਨੇ ਪਿੰਡ ਦੇ ਘਰ ਨੇ।
ਹੋਰ ਹੈ ਤੇ ਕਾਫੀ।
ਅੱਛਾ, ਹਾਲਾਂਕਿ ਬੰਨ ਤੁਸੀਂ ਲਗਾਏ ਗਏ ਆ, ਇਹ ਬੰਨ ਤੋਂ ਪਾਰ ਹੋ ਕੇ ਪਾਣੀ ਅੰਦਰ ਆਇਆ?
ਹਾਂਜੀ ਹਾਂਜੀ।
ਅੱਛਾ, ਪਾਣੀ ਇੰਨਾ ਜ਼ਿਆਦਾ ਵੱਧ ਗਿਆ ਸੀ ਜਿਹੜੇ ਬੰਨ ਬਣਾਏ ਗਏ ਸੀ ਉਹ ਉਹ ਵੀ ਬੰਨ ਪਾਰ ਕਰਕੇ ਆ ਗਿਆ ਪਾਣੀ।
ਹਾਂਜੀ, ਸਾਰੇ ਪਾ ਲਏ। ਬੈੱਡ ਤਾਂ ਸਾਡੇ ਪਾਣੀ 'ਚ ਤਰਦੇ ਆ।
ਤਾਂ ਬਿਲਕੁਲ ਇੱਧਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖੋ ਕਿਸ ਤਰ੍ਹਾਂ ਦੇ ਘਰਾਂ ਦੇ ਹਾਲਾਤ ਨੇ ਜੋ ਬਣਦੇ ਹੋਏ ਨਜ਼ਰ ਆ ਰਹੇ। ਹਾਲਾਂਕਿ ਪਾਣੀ ਰੋਕਣ ਤੋਂ ਤਿੰਨ ਤਿੰਨ ਫੁੱਟ ਜਿਹੜੀਆਂ ਕੰਧਾਂ ਨੇ ਦਰਵਾਜ਼ਿਆਂ ਦੇ ਵਿੱਚ ਕੀਤੀਆਂ ਗਈਆਂ ਨੇ ਤਾਂ ਜੋ ਪਾਣੀ ਹੈ ਜਿਹੜਾ ਕਮਰਿਆਂ ਦੇ ਵਿੱਚ ਨਾ ਵੜੇ, ਪਰ ਉਸ ਦੇ ਬਾਵਜੂਦ ਵੀ ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਲੋਕਾਂ ਦਾ ਸਮਾਨ ਹੈ ਜਿਹੜਾ ਕਿ ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਨਜ਼ਰ ਆ ਰਿਹਾ। ਤਾਂ ਲਗਾਤਾਰ punjab ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਹੋਏ ਹੋਏ ਨੇ।
ਤਾਂ ਇੱਧਰ ਦੇ ਦੂਜੇ ਕਮਰੇ ਦੇ ਵਿੱਚ ਤਸਵੀਰਾਂ ਸਾਂਝੀਆਂ ਕਰਾਂਗੇ। ਬਾਈ ਜੀ, ਬੈੱਡ ਪਾਣੀ 'ਚ ਤੈਰਨ ਲੱਗ ਗਿਆ ਫਿਰ?
ਹੋਰ ਤੁਹਾਡੇ ਸਾਹਮਣੇ ਜੀ, ਦੇਖ ਲਓ ਮਤਲਬ ਕਿ ਕੀ ਹਾਲਾਤ ਹੋਏ ਹੋ ਮਾੜੇ, ਇੰਨੇ ਹਾਲਾਤ ਹੋਏ ਹੋ ਆ। ਹਾਂਜੀ, ਤੁਸੀਂ ਦੇਖੋ ਮਤਲਬ ਕਿ ਜਦੋਂ ਪਿਛਲੀ ਬਰਸਾਤ ਹੋਈ ਹੈ ਨਾ, ਉਦੋਂ ਵੀ ਇਹ ਪਿੰਡ ਹਕੂਮਤਪੁਰ ਦਾ ਇਹੀ ਹਾਲ ਹੋਇਆ ਸੀਗਾ। ਤੇ ਹੁਣ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਕੀ ਹਾਲਾਤ ਆ ਇਹਨਾਂ ਵਿਚਾਰਿਆਂ ਦਾ। ਇਹਨਾਂ ਦਾ ਬਹੁਤ ਔਖਾ ਹੈ, ਬਹੁਤ ਘਰ ਜਿਹੜੇ ਡੁੱਬ ਚੁੱਕੇ ਆ ਇਸ ਪਾਣੀ ਦੇ ਨਾਲ।
ਹੂੰ ਮੌਕਾ ਨਹੀਂ ਮਿਲਿਆ ਸਮਾਨ ਸਮੇਟਣ ਦਾ?
ਪਤਾ ਨਹੀਂ ਲੱਗਦਾ ਕਿ ਪਾਣੀ ਕਿੱਥੋਂ ਆ ਰਿਹਾ, ਕੁਝ ਪਤਾ ਨਹੀਂ ਲੱਗ ਰਿਹਾ। ਮੈਂ ਕਿਹਾ ਜੀ ਮਿੰਟ ਵੀ ਨਹੀਂ ਪਤਾ ਲੱਗਾ ਪਾਣੀ ਕਿੱਧਰੋਂ ਆ ਵੱਜਾ।
ਹੂੰ
ਮਤਲਬ ਕਿ ਜਦੋਂ ਉੱਠੇ ਆ, ਮਤਲਬ ਕਿ ਸੁ- ਸੁੱਤੇ ਪਏ ਸੀ, ਇਹਨਾਂ ਨੂੰ ਇਹ ਕਹਿੰਦੇ ਸਾਨੂੰ ਉਦੋਂ ਪਤਾ ਲੱਗਾ ਸਾਡੇ ਅੰਦਰ ਪਾਣੀ ਆ ਵੜਿਆ ਵਾ।
ਹੂੰ ਤੜਕੇ ਹੀ ਪਾਣੀ ਆ ਗਿਆ।
ਤੜਕੇ ਪਾਣੀ ਆ ਗਿਆ, ਯਕਦਮ ਹੀ ਆ ਗਿਆ।
ਸਾਰੇ ਪਿੰਡ ਦੇ ਇਹੀ ਹਾਲਾਤ ਨੇ?
ਨਹੀਂ, ਅੱਧੀ ਨਾਲੋਂ ਜ਼ਿਆਦਾ ਆਬਾਦੀ ਜਿਹੜੀ ਮਤਲਬ ਕਿ ਪਾਣੀ ਦੀ ਮਾਰ ਹੇਠ ਆ ਗਈ ਆ।
ਪਾਣੀ ਦੀ ਮਾਰ ਹੇਠ ਆ ਗਈ ਹੈ।
ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੈੱਡ ਜਿਹੜੇ ਨੇ ਉਹ ਪਾਣੀ ਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ ਔਰ ਫਰਿੱਜ ਹੈ ਤੁਸੀਂ ਦੇਖ ਸਕਦੇ ਹੋ ਅੱਧੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੋਈ ਹੈ। ਤਾਂ ਲੋਕਾਂ ਦੇ ਕਾਫੀ ਜ਼ਿਆਦਾ ਸਮਾਨ ਦਾ ਜਿਹੜਾ ਨੁਕਸਾਨ ਹੈ ਉਹ ਦੇਖਣ ਨੂੰ ਮਿਲ ਰਿਹਾ। ਇੱਕ ਪਾਸੇ ਤਾਂ ਦਰਿਆਵਾਂ ਦੇ ਪਾਣੀ ਦੀ ਮਾਰ ਹੈ ਉਹ ਝੱਲਣੀ ਪੈ ਰਹੀ ਹੈ ਲੋਕਾਂ ਨੂੰ, ਔਰ ਦੂਜੇ ਪਾਸੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਘਰਾਂ ਦੇ ਵਿੱਚ ਪਾਣੀ ਜੋ ਵੜਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਲੋਕਾਂ ਨੂੰ ਸਮਾਨ ਵੀ ਸਮੇਟਣ ਦਾ ਜਿਹੜਾ ਮੌਕਾ ਹੈ ਉਹ ਨਹੀਂ ਮਿਲਿਆ। ਤਾਂ ਕਿਹਾ ਜਾ ਰਿਹਾ ਸਵੇਰੇ ਸੁੱਤੇ ਪਏ ਸੀ ਔਰ ਸਵੇਰੇ ਤੜਕਸਾਰ ਹੀ ਚਾਰ ਵਜੇ ਪਾਣੀ ਹੈ ਜਿਹੜਾ ਕਿ ਉਹ ਪਿੰਡ ਦੇ ਵਿੱਚ ਅਚਾਨਕ ਵਧਣਾ ਸ਼ੁਰੂ ਹੋ ਗਿਆ ਔਰ ਲਗਾਤਾਰ ਪਾਣੀ ਜਿਹੜਾ ਕਿ ਉਹ ਵਧਦਾ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Hoshiarpur.